ਇੱਕ ਨੇ ਸਬਜ਼ੀ ਨਾਲ ਖਾਣੀ, ਇੱਕ ਨੇ ਬਿਨਾਂ ਸਬਜ਼ੀ ਤੋਂ ਖਾਣੇ ਹੁੰਦੇ ਆ। ਕੀ ਕੀ ਬਣਾਵਾਂ ਮੈਂ ਤੁਹਾਡੇ ਵਾਸਤੇ?
ਚਾਚੇ ਚ ਨਾਮ ਜਿਵੇਂ ਟ੍ਰੈਂਡ ਨੀ, ਪੈਰੀ ਰੱਖੇ ਕਰਕੇ ਗੋਡੇ ਤੇ ਬੈਂਡ ਨੀ, ਚੱਕਣੇ ਲੱਗੇ।
ਕਿਆ ਬਾਤ ਹੈ ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਤਾਂ ਚੰਦਾ ਮਾਮਾ ਹੈ ਹੀ ਨਹੀਂ, ਕੱਲੇ ਤਾਰਾ ਜੀ, ਕੱਲੇ ਤਾਰਾ ਜੀ ਹੈਗੇ ਆ। ਕਹਿੰਦੇ ਗੁੱਡ ਮਾਰਨਿੰਗ ਕਰ ਦਈਏ ਤੁਹਾਡਾ ਸਾਰਿਆਂ ਦਾ, welcome back ਕਰ ਦਈਏ ਨਵੇਂ vlog 'ਚ, Gunreet Sahib Vlogs 'ਚ। ਘੰਟੀ ਵੱਜ ਗਈ, vlog ਦੇਖੀਏ ਕਹਿੰਦੇ ਜਾ ਕੇ। ਮਾਰਨਿੰਗ ਮਾਰਨਿੰਗ ਠੰਡੀ ਠੰਡੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਠੀਕ ਹੋ? ਚੜ੍ਹਦੀ ਕਲਾ ਵਿੱਚ। ਵਾਹਿਗੁਰੂ ਵਾਹਿਗੁਰੂ ਜੀ। ਦੇਖੋ ਹੁਣ vlog ਸਾਡਾ ਬਹਿ ਕੇ ਇੰਜੋਏ ਕਰੋ, ਲਾਈਕ ਕਰ ਦਿਓ, ਕਮੈਂਟ ਠਹਿਰ ਕੇ ਕਰਿਓ। ਲਓ ਬਈ ਮਿੱਤਰੋ, ਕਹਿੰਦੇ ਇੱਕ ਡਿਊਟੀ ਮੇਰੀ ਹੁੰਦੀ ਹੈ ਸਵੇਰ ਸਵੇਰ ਮਾਰਨਿੰਗ ਮਾਰਨਿੰਗ ਮਸ਼ੀਨ ਚਲਾਉਣ ਦੀ। ਰਾਤ ਨੂੰ ਸਰਫ ਪਾ ਕੇ ਰੱਖ ਦਿੰਦੇ ਆ। ਓਏ ਇਹ ਤਾਂ ਮੋਟਰ ਚੱਲ ਪਈ। ਰਾਤ ਨੂੰ ਮੈਡਮ ਸਰਫ ਪਾ ਕੇ ਰੱਖ ਦਿੰਦੇ ਆ, ਸਵੇਰ ਆਪਾਂ ਛੱਡਣੀ ਹੁੰਦੀ ਹੈ। ਜਦੋਂ ਨੂੰ ਧੁੱਪ ਨਿਕਲਣੀ ਉਦੋਂ ਨੂੰ ਕੱਪੜੇ ਧੋਤੇ ਜਾਣੇ ਆ। ਪਾਵਰ ਸਟਾਰਟ, ਘੁੰਮ ਘੁੰਮ ਜਾ ਬਈ, ਘੁੰਮ ਜਾ ਹੁਣ, ਘੁੰਮ ਜਾ ਛਿਮ ਛਿਮ, ਘੁੰਮ ਜਾ ਛਿਮ ਛਿਮ। ਧੁੰਦ ਹੋਈ ਪਈ ਆ ਕਹਿੰਦੇ ਅੱਜ ਥੋੜੀ ਥੋੜੀ, ਜ਼ਿਆਦਾ ਜ਼ਿਆਦਾ ਨਹੀਂ। ਪਿੰਡਾਂ 'ਚ ਤਾਂ ਹੋਊਗੀ, ਸ਼ਹਿਰਾਂ 'ਚ ਨਹੀਂ ਪਤਾ ਲੱਗਦਾ ਇੰਨਾ, ਪਿੰਡਾਂ 'ਚ ਤਾਂ ਹੋਊਗੀ ਭਾਈ। ਲਓ ਵੀ ਮਿੱਤਰੋ, ਦੂਜਾ ਕੰਮ ਹੁੰਦਾ ਤੁਹਾਡੇ ਭਰਾ ਦਾ ਮੋਟਰ ਛੱਡਣਾ। ਸਾਰੇ ਕੰਮ ਸੁਬਾਹ ਉੱਠ ਕੇ ਮੈਂ ਫਾਸਟ ਫਾਸਟ ਕਰ ਦਿੰਦਾ ਹੁੰਦਾ, ਇਹਨਾਂ ਦੇ ਸੁੱਤੇ ਪਏ ਸਾਰਾ ਕੁਛ ਓਕੇ ਹੋ ਜਾਂਦਾ। ਓ ਮਾਈ ਗੋਡ, ਦੂਸਰੀ ਤਾਰ ਉਠਾਣੀ ਥੀ ਗਾਇਜ਼, ਦੂਸਰੀ ਤਾਰ ਉਠਾਣੀ ਸੀ ਬਾਬਿਓ। ਆਹਾ, ਪਾਣੀ ਆ ਗਿਆ ਭਾਈ। ਦੇਖਿਆ ਸੀਟੀ ਵੱਜਦੀ ਕਿੱਡੀ ਵੱਡੀ। It's means water has come to ਟੈਂਕੀ। ਹਜੇ ਸੁੱਤੇ ਪਏ ਆ ਸਾਰੇ, ਠਾਉਣਾ ਠਹਿਰ ਕੇ। ਲੋ ਵੀ ਮਿੱਤਰੋ, ਮੈਂ ਫੇਰ ਬਾਹਰ ਨਿਕਲਿਆ। ਪਹਿਲਾਂ ਤਾਂ ਯਾਦ ਸੀ ਮੈਨੂੰ, ਮੋਟਰ ਛੱਡਣ ਜਾਊਂਗਾ ਤਾਂ ਬੂਟ ਚੱਕ ਲਿਆਉਂਗਾ ਜਵਾਕਾਂ ਦੇ। ਉਹਨਾਂ ਚਿਰ ਬੂਟ ਪਾਲਿਸ਼ ਕਰ ਦਈਏ, ਹਨਾ ਜੀ। ਸੋਹਣੇ ਸੋਹਣੇ ਬੂਟ ਬਣਾ ਦਈਏ ਜਵਾਕਾਂ ਦੇ ਸਕੂਲ ਪਾ ਕੇ ਜਾਣ ਨੂੰ।
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਨਵੇਂ ਬਲੌਗ।
ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਸਾਹਿਬ ਕੀ ਕਰ ਰਿਹਾ ਦੇਖੋ, ਇਹ ਜਿਹੜੇ ਸਾਡੇ ਦਰਾਜ਼ ਆ ਨਾ, ਇਹ ਆਪਣੇ ਆਪ ਖੁੱਲ ਜਾਂਦੇ ਆ। ਸਾਹਿਬ ਨੇ ਟਾਰਗੇਟ ਕਰ ਰੱਖਿਆ, ਜਲਦੀ ਜਲਦੀ ਖੁੱਲਣ ਨਹੀਂ ਦੇਣੇ, ਮੈਂ ਪਹਿਲਾਂ ਬੰਦ ਕਰ ਦੇਣੇ। ਬੱਚੇ ਹੋ ਗਏ ਸਕੂਲ ਵਾਸਤੇ ਰੈਡੀ ਤੇ ਜਨਾਬ ਜੀ ਦੇ ਨੇਲ ਰਹਿ ਗਏ ਸੀ ਕੱਟਣ ਵਾਲੇ, ਕਹਿੰਦੇ ਹਜੇ ਟਾਈਮ ਪਿਆ, ਚਲ ਉਹਨਾਂ ਚਿਰ ਇਹੀ ਕੰਮ ਨਿਬੇੜ ਲਈਏ।
ਮੇਰੇ ਵੀ ਰਹਿੰਦੇ ਆ। ਖੁੱਲਦਾ ਹੀ ਨਹੀਂ ਗਾਇਸ।
ਹੁਣ ਖੁੱਲਦਾ ਨਹੀਂ। ਸਾਹਿਬ ਦੇ ਹੈਗੇ ਆ ਜੀ ਕੱਲ ਤੋਂ ਪੇਪਰ ਸਟਾਰਟ, ਤੇ ਸਾਹਿਬ ਨੂੰ ਕਹੋ ਅੱਜ ਸਾਰੇ ਜਾਣੇ all the best, all the best, right Sahib?
ਕੋਟਾ ਖਾ ਲਿਆ।
Paper ਦੀ ਤਿਆਰੀ ਹੈ। ਅੱਜ ਇਹਨੂੰ ਸਵੇਰ ਸਵੇਰ ਹੋ ਗਿਆ ਕੋਲਡ। ਹੁਣ ਦੇਖੋ ਸਕੂਲੋਂ ਆ ਕੇ ਕੀ ਪਤਾ।
ਸੈਬੂ ਨੂੰ ਭੇਜ ਦਿਓ ਬੈਸਟ ਆਫ ਲੱਕ, ਇਹਨੂੰ ਭੇਜ ਦਿਓ ਹੇਟ ਕੇ
ਕੀ?
ਹੇਟ।
ਕਿਆ?
ਹੂੰ
ਹਾਂ ਚਲ ਗੁੰਨੂ ਦੇ ਨੇਲ ਵੀ ਕੱਟ ਦੋ ਹੁਣ। ਨਾ ਕਰ ਸਾਹਿਬ, ਕੋਈ ਨਾ ਮਾਰਨਾ,
ਗੁੰਨੂ ਕੱਟੂਗਾ।
ਉਹਦਾ ਨਾ ਦੂਜਾ ਹੱਥ ਤੋਂ ਕੱਟੇ ਨਹੀਂ ਜਾਂਦੇ।
ਬੈਠ ਜਾਓ। ਤੇ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ।
ਕੱਲ ਤੋਂ ਆ ਰਿਹਾ ਗੁੰਨੂ ਸਾਹਿਬ ਦਾ ਮਿਨੀ Vlog.
ਤੇ ਕੱਲ ਤੋਂ ਤੁਹਾਨੂੰ ਇੱਕ ਹੋਰ ਨਵਾਂ ਧਮਾਕਾ ਮਿਲੂਗਾ। ਅੱਜ ਤੋਂ ਜਾਂ ਕੱਲ ਤੋਂ? ਕੱਲ ਤੋਂ, ਕੱਲ ਤੋਂ, ਕੱਲ ਤੋਂ ਟਾਈਮਿੰਗ ਹੋਊਗੀ, ਟਾਈਮਿੰਗ
ਕੱਲ ਤੋਂ
ਸਕੂਲ ਦਾ ਟਾਈਮ ਹੋ ਗਈ ਛੇ ਵਜੇ।
ਛੇ ਵਜੇ ਪੈ ਜਾ ਕਰੂ।
ਠੀਕ ਹੈ ਜੀ। ਕੱਲ ਤੋਂ ਮਿਲਣਗੇ ਤੁਹਾਨੂੰ ਮਿਨੀ Vlogs. ਜੁੜੇ ਰਹੋ ਸਾਡੇ ਨਾਲ। ਜਿਵੇਂ ਜਿਵੇਂ ਇਹਨਾਂ ਨੂੰ ਪਿਆਰ ਦੇ ਰਹੇ ਹੋ, ਉਵੇਂ ਮੈਂ ਮਿਨੀ Vlogs ਨੂੰ ਵੀ ਦਿਓ। ਨਵਾਂ ਕੰਟੈਂਟ ਲੈ ਕੇ ਆ ਰਹੇ ਹਾਂ ਤੁਹਾਡੇ ਸਾਰਿਆਂ ਵਾਸਤੇ।
ਨਿੱਧਰ ਨੇਲ ਕੱਟ ਕਰ ਰਹੀ।
Bye bye.
Bye. Mummy ਆ ਦੇਖਿਆ।
ਬਟਨ ਨਹੀਂ ਬੰਦ ਕੀਤੇ ਕੋਟ ਦੇ।
ਨਹੀਂ ਮੰਮੀ।
ਠੰਡ ਪਤਾ ਕਿੰਨੀ ਹੋ ਗਈ। ਲੋ ਜੀ, ਬੱਚੇ ਚਲੇ ਗਏ ਸਕੂਲ ਤੇ ਆਪਾਂ ਲੱਗ ਗਏ ਆਪਦੇ ਆਪਦੇ ਕੰਮਾਂ ਤੇ। ਕੱਪੜੇ ਸੁੱਕਣੇ ਪਾ ਕੇ ਆਇਆ ਤੇ ਹੁਣ ਚਾਦਰ ਬਦਲਦੇ ਅੱਜ ਤੇ ਕੰਬਲ ਕੱਢਦੇ ਆ, ਮੋਟਾ ਬਲੈਂਕਟ। ਰਾਤ ਠੰਡ ਲੱਗਦੀ ਸੀਗੀ, ਕੱਢਿਆ ਨਹੀਂ ਹਜੇ ਤੱਕ, ਅਸੀਂ ਗਰਮੀ ਵਾਲਿਆਂ 'ਚ ਹੀ ਸੀਗੇ। ਅੱਜ ਕੱਢਦੇ ਆ, ਪਹਿਲਾਂ ਧੁੱਪ ਲਵਾਉਂਦੇ ਆ ਉਹਨੂੰ, ਫਿਰ ਸ਼ਾਮ ਨੂੰ ਯੂਜ਼ ਕਰਾਂਗੇ।
ਲਓ ਵੀ ਮਿੱਤਰੋ, ਕਹਿੰਦੇ ਸੂਰਜ ਦੇਵਤਾ ਜੀ ਆ ਗਏ। ਕਿੱਥੇ ਆ? ਆਓ, ਅੱਜ ਜਨਾਬ ਛਕਣਗੇ ਚਾਵਲ, ਸਵੇਰ ਸਵੇਰ ਚਾਵਲ ਖਾਵਾਂਗੇ ਰਾਇਤੇ ਨਾਲ। ਬਾਹਰ ਬਹਿ ਕੇ ਛਕਾਂਗੇ ਅੱਜ ਲੰਗਰ ਧੁੱਪੇ। ਅੱਜ ਠੰਡ ਲੱਗੀ ਜਾਂਦੀ ਹੈ ਅੰਦਰ, ਧੁੱਪੇ ਬਹਿ ਕੇ ਛਕਾਂਗੇ।
ਧੁੱਪ ਆਊਗੀ ਤੁਹਾਨੂੰ?
ਲਓ ਜੀ, ਪਲੇਟਾਂ ਰੈਡੀ ਆ ਸਾਡੀਆਂ, ਮੈਂ ਰੋਟੀ ਖਾਊਂਗਾ। ਜਨਾਬ ਜੀ ਅੱਜ ਰਾਈਸ ਖਾਣਗੇ ਰਾਇਤੇ ਨਾਲ, ਗਾਜਰ ਦਾ ਅਚਾਰ ਮੇਰਾ ਪਾਇਆ ਹੋਇਆ ਤੇ ਸਾਡੀ ਮਾਸੀ ਦਾ ਅਚਾਰ। ਇਹ ਮਾਸੀ ਤੇਰਾ ਅਚਾਰ ਮੇਰਾ ਗਲਾ ਹੀ ਨਹੀਂ ਸਹੀ ਹੋਣ ਦਿੰਦਾ, ਐਡਾ ਸਵਾਦ ਬਣਾ ਕੇ ਭੇਜਿਆ ਤੂੰ, ਖਾਧਾ ਜਾਂਦਾ ਮੇਰੇ ਤੋਂ, ਫਿਰ ਮੈਨੂੰ ਰਾਤ ਨੂੰ ਖਾਊਂ ਖਾਊਂ ਆਉਂਦੀ।
ਹੂੰ
ਜੀਭ ਤੇ ਕੰਟਰੋਲ ਕਰਨਾ ਕਹਿੰਦੇ ਨਾ ਬਹੁਤ ਔਖਾ, ਜਦੋਂ ਸਾਹਮਣੇ ਚੀਜ਼ ਪਈ ਹੋਵੇ ਫਿਰ ਖਾਧਾ ਹੀ ਜਾਂਦਾ।
ਮਾਸੀ ਕਹੂਗੀ ਨਾ ਖਾ।
ਮਾਸੀ ਮਾਸੀ ਤੂੰ ਹੁਣ ਇੰਨਾ ਸਵਾਦ ਬਣਾ ਕੇ ਭੇਜਿਆ, ਫਿਰ ਖਾਣਾ ਤਾਂ ਪਊਗਾ ਹੀ ਹੁਣ।
ਸਵਾਦ ਬਣੇ ਕਿਆ ਮਾਸੀ।
ਟੇਸਟੀ ਆ ਤਾਂ ਕਰਕੇ ਖਾਧਾ ਜਾਂਦਾ। ਚਲੋ ਹੁਣ ਆਪਾਂ ਖਾਣੇ ਆ ਰੋਟੀ ਤੇ ਮਿਲਦੇ ਆ ਤੁਹਾਨੂੰ। ਮੇਰੀ ਪੱਤ ਗੋਭੀ ਮਟਰ ਜਨਾਬ ਜੀ ਖਾਂਦੇ ਨਹੀਂ ਮਟਰ, ਇਹ ਖਾਣਗੇ ਆਪਦਾ। ਜਵਾਕ ਵੀ ਅੱਜ ਰਾਈਸ ਲੈ ਕੇ ਗਏ ਆ, ਕਹਿੰਦੇ ਸਾਨੂੰ ਰਾਈਸ ਬਣਾ ਦਿਓ ਮੰਮਾ ਨੂਨ ਵਾਲੇ, ਅਸੀਂ ਉਹ ਲੈ ਕੇ ਜਾਣੇ ਆ। ਸੈਬੂ ਤਾਂ ਕਹਿੰਦਾ ਸੀ ਨਾਲ ਰਾਜਮਾ ਬਣਾ ਕੇ ਦਿਓ। ਅੱਜ ਸ਼ਾਮ ਨੂੰ ਉਹਨੂੰ ਰਾਜਮਾ ਵੀ ਬਣਾ ਕੇ ਦੇਣੇ ਆ ਵਿਚਾਰੇ ਨੂੰ, ਬਹੁਤ ਦਿਨ ਹੋ ਗਏ ਕਹਿੰਦੇ ਨੂੰ। ਸੂਰਜ ਦੇਵਤਾ ਜੀ ਮੇਰੇ ਜਮਾਂ ਸਾਹਮਣੇ, ਅੱਜ ਤਾਂ ਧੁੱਪ 'ਚ ਬਹਿ ਕੇ ਖਾਂਦੇ ਆ। ਪਲੇਟਾਂ ਕਰਤੀਆਂ ਵਿਹਲੀਆਂ, ਭਰ ਗਿਆ ਢਿੱਡ? ਹੋਰ ਲੈ ਕੇ ਆਵਾਂ ਥੋੜੇ ਜਿਹੇ? ਮੇਰੀ ਵੀ ਖਾਲੀ।
ਸੁਬਾਹ ਸੁਬਾਹ ਦੁਪਹਿਰੇ ਸੁਬਾਹ ਸੁਬਾਹ
ਸੁਬਾਹ ਨਹੀਂ, ਦੁਪਹਿਰ ਹੋ ਗਈ, ਦਸ ਵੱਜ ਗਏ ਆ। ਦਸ ਨੂੰ ਸੁਬਾਹ ਹੀ ਦੱਸਦੇ ਆ। ਜੇ ਅੱਠ ਵਜੇ ਖਾਂਦੇ ਸੀ ਤਾਂ ਗਰਮੀਆਂ 'ਚ ਸਾਢੇ ਸੱਤ ਜਵਾਕ ਚਲੇ ਜਾਂਦੇ ਸੀ, ਉਦੋਂ ਅਸੀਂ ਅੱਠ ਵਜੇ ਰੋਟੀਆਂ ਖਾ ਲੈਂਦੇ ਸੀ, ਉਦੋਂ ਵੀ ਸੁਬਾਹ ਹੀ ਦੱਸਦੇ ਸੀ।
ਸੁਬਾਹ ਨਹੀਂ ਨਾ ਖਾਧੀ ਜਾਂਦੇ,
ਜਦੋਂ ਜਵਾਕ ਸਾਢੇ ਅੱਠ ਜਾਣ ਲੱਗ ਗਏ, ਉਦੋਂ ਅਸੀਂ ਨੌ ਵਜੇ ਰੋਟੀਆਂ ਖਾਣ ਲੱਗ ਗਏ, ਉਦੋਂ ਵੀ ਸੁਬਾਹ ਹੀ ਦੱਸਦੇ ਸੀ।
ਦਹੀਂ ਠਹਿਰ ਕੇ ਖਾ ਲਾਂਗੇ ਦੁਪਹਿਰੇ।
ਤੇ ਜਦੋਂ ਹੁਣ ਜਵਾਕ ਸਾਢੇ ਨੌ ਜਾਣ ਲੱਗ ਗਏ, ਅਸੀਂ ਦਸ ਸਾਢੇ ਦਸ ਰੋਟੀ ਖਾਣ ਲੱਗ ਗਏ, ਹੁਣ ਵੀ ਸੁਬਾਹ ਹੀ ਦੱਸਦੇ। ਕਿੰਨੇ ਵਜੇ ਤੱਕ ਚੱਲਦੀ ਸੁਬਾਹ ਟਾਈਮਿੰਗ?
ਮਤਲਬ ਸੁਬਾਹ ਨਹੀਂ ਮੇਰੇ ਤੋਂ ਖਾਧੀ ਜਾਣੀ।
ਸੁਬਾਹ ਕਿੰਨੇ ਵਜੇ ਤੱਕ ਟਾਈਮਿੰਗ?
ਬਾਰਾਂ ਵਜੇ ਤੱਕ,
ਓ ਮਾਈ ਗॉड, ਬਹੁਤ ਲੇਟ ਹੈ।
ਬਾਰਾਂ ਵਜੇ ਤੋਂ ਬਾਅਦ।
ਬਾਰਾਂ ਵਜੇ ਤੋਂ ਬਾਅਦ ਭੁੱਖ ਲੱਗਦੀ ਹੈ। ਹੁਣ ਤਾਂ ਖਾਣ ਲੱਗ ਗਏ, ਪਹਿਲਾਂ ਤਾਂ ਬਸ ਇੱਕ ਰੋਟੀ ਖਾ ਕੇ ਭਰ ਗਿਆ ਢਿੱਡ।
ਅੱਜ ਫਿਰ ਠੰਡੀ ਹੋ ਠੰਡੀ ਹੋ ਜਾਂਦਾ ਰਾਤ।
ਰਾਇਤਾ ਛੱਡਤਾ ਕੀ ਠੰਡਾ ਨੀ ਗਾ?
ਚੰਗੋ ਬਾਈ, ਕੰਮ ਕਰਕੇ ਆਉਂਦੇ।
ਕੀ ਟੁੱਟ ਗਿਆ?
ਰੂਟੀਨ ਟੁੱਟ ਗਿਆ ਮੇਰਾ।
ਯਾ ਰੂਟੀਨ ਨਹੀਂ ਤੋੜਨਾ ਆਪਾਂ।
ਨਹੀਂ, ਪੰਜ ਵਜੇ ਉੱਠਿਆ ਸੀਗਾ।
ਨੀਂਦ ਹੁਣ ਆਪਾਂ ਕਰਨੀ ਆ ਘੱਟ, ਕੰਮ ਕਰਨਾ ਜ਼ਿਆਦਾ, ਮਿਹਨਤ ਕਰਨੀ ਆ, ਮਿਹਨਤ ਵੱਧ ਤੋਂ ਵੱਧ।
ਹੂੰ ਹੂੰ ਮਿਹਨਤ ਦਾ ਫਲ ਮਿੱਠਾ ਹੁੰਦਾ।
ਮਿਹਨਤ ਦਾ ਫਲ ਮਿੱਠਾ ਹੁੰਦਾ।
ਵਿਊਜ਼ ਵਾਲੇ ਪਾਸੇ ਨਾ ਭੱਜੋ ਕੋਈ ਵੀ, ਜਿੰਨੇ ਵੀ ਦੇਖਦੇ ਆ ਨਾ ਮੈਨੂੰ, ਵੀ ਜੇ ਤੁਸੀਂ ਵਿਊ ਦੀ ਟੈਨਸ਼ਨ ਲੈਣ ਲੱਗ ਜਾਓਗੇ ਨਾ, ਫਿਰ ਵਿਊਜ਼ ਦੀ ਲਓਗੇ।
ਹਾਂ, ਵਿਊਜ਼
ਹੁਣ ਅਸੀਂ ਵਿਊ ਦੀ ਟੈਨਸ਼ਨ ਲੈਣੀ ਛੱਡਤੀ, ਆਉਂਦੇ ਨਹੀਂ ਆਉਂਦੇ ਨਾ ਆਉਂਦੇ, ਆਪਦਾ ਪਾਉਂਦੇ ਆ, ਆਪਦਾ ਇੰਜੋਇਮੈਂਟ ਤੁਸੀਂ ਦੇਖਦੇ ਹੋ।
ਬਸ ਮਿਹਨਤ ਕਰੀ ਚੱਲੋ, ਕਰੀ ਚੱਲੋ, ਇੱਕ ਦਿਨ।
ਤੁਸੀਂ ਇੱਕ ਵਾਰੀ ਕਰਕੇ ਦੇਖੋ, ਵਿਊ ਦੀ ਟੈਨਸ਼ਨ ਨਾ ਲਓ, ਤੁਹਾਨੂੰ ਆਪ ਨੂੰ ਮਜ਼ਾ ਆਉਣ ਲੱਗ ਜੂਗਾ।
ਹੂੰ ਕਈਆਂ ਨੂੰ ਕਾਫੀ ਜਾਣੇ ਹੋ ਰਿਹਾ ਕਿ ਵਿਊਜ਼ ਘੱਟ ਗਏ, ਵਿਊਜ਼ ਘੱਟ ਗਏ, ਵਿਊਜ਼ ਘੱਟ ਗਏ। ਅਸੀਂ ਨੋਟ ਕਰਨੇ ਛੱਡਤੇ, ਕਿਉਂਕਿ ਕੋਈ ਹੁਣ ਸਾਰੇ ਕਹਿ ਰਹੇ ਆ, ਵੱਡੇ ਤੋਂ ਵੱਡੇ ਵਲੌਗਰ ਆ ਜਿਨ੍ਹਾਂ ਦੇ ਮਿਲੀਅਨ ਚ ਸਬਸਕ੍ਰਾਈਬਰ ਆ ਨਾ, ਉਹ ਵੀ ਕਹਿ ਰਹੇ ਆ ਕਿ ਸਾਡੇ ਵਿਊਜ਼ ਘੱਟ ਆ ਰਹੇ ਆ।
ਵਿਊਜ਼ ਵੱਡੇ ਤੋਂ ਵੱਡੇ ਵਲੋਗਰ ਦੇ ਘਟੇ ਹੋਏ ਆ।
ਤੇ ਤੁਸੀਂ ਵਿਊਜ਼ ਕੰਨੀ ਨਾ ਭੱਜੋ, ਕੰਮ 'ਚ ਲੱਗੇ ਰਹੋ, ਮਿਹਨਤ ਕਰਦੇ ਰਹੋ।
ਪਹਿਲਾਂ ਅਸੀਂ ਬਹੁਤ ਭੱਜਦੇ ਸੀ, ਬਟ ਅਸੀਂ ਹੁਣ ਛੱਡਤਾ।
ਹੂੰ
ਹੁਣ ਇਹ ਇੱਕ ਵਾਰੀ ਪਾਉਂਦੇ ਹਾਂ, ਫਿਰ ਦੂਜੇ ਦਿਨ ਦੇਖਦੇ ਨਹੀਂਗੇ,
ਹਾਂ, ਬਸ ਅੱਗੇ ਅੱਗੇ ਕਰਦੇ ਰਹੋ, ਪਿੱਛੇ ਜੋ ਹੋ ਗਿਆ ਹੋ ਗਿਆ, ਉਹਨੂੰ ਛੱਡੋ, ਨਵੇਂ ਵੱਲ ਅੱਗੇ ਵਧੋ।
ਕਿਉਂਕਿ ਕੰਪੀਟੀਸ਼ਨ ਬਹੁਤ ਹੈ Dailyvlogs ਦਾ।
ਯੈਸ, ਕੰਪੀਟੀਸ਼ਨ ਕੰਪੀਟੀਸ਼ਨ ਹਰ ਕੰਮ 'ਚ ਹੀ ਕੰਪੀਟੀਸ਼ਨ ਹੋ ਗਿਆ ਹੁਣ ਤੇ ਬਸ ਆਪਦਾ ਕੰਮ ਆਪਦੇ ਮਨ ਨਾਲ ਕਰਦੇ ਰਹੋ, ਦਿਲੋਂ ਕਰਦੇ ਰਹੋ। ਤੁਹਾਨੂੰ ਤੁਸੀਂ ਖੁਸ਼ ਹੋ ਤਾਂ ਬਸ ਰੱਬ ਆਪੇ ਤੁਹਾਨੂੰ ਤਰੱਕੀ ਜ਼ਰੂਰ ਦਊਗਾ।
ਹੂੰ ਬਾਈ।
ਓਕੇ ਜੀ, ਬਾਏ ਬਾਏ। ਮੈਂ ਚੱਲਿਆ ਸੈਰ ਕਰਨ।
ਸੋ ਜਾ, ਰੈਸਟ ਕਰ ਲੈ।
ਜੇ ਮੈਂ ਸੌ ਗਈ ਫਿਰ ਮੈਂ ਉੱਠਣਾ ਨਹੀਂ ਆ।
ਸੋ
ਲੈ ਗਏ, ਲੈ ਗਏ, ਲੈ ਗਏ ਗੁੰਨੂ, ਤੇਰੀ ਟਰੋਫੀ ਲੈ ਗਏ।
ਅਕੈਡਮੀ ਚ ਰੱਖਣੀ ਵੀ ਜ਼ਰੂਰੀ ਹੈ ਕਿ ਘਰੇ ਪਈ ਹੈ?
ਯੈਸ,
ਇੱਕ ਘਰ ਵਾਸਤੇ, ਇੱਕ ਅਕੈਡਮੀ ਵਾਸਤੇ। ਅਕੈਡਮੀ ਅਕੈਡਮੀ 'ਚ ਵੀ ਪਤਾ ਲੱਗੇ।
ਦੋਵਾਂ ਵਾਸਤੇ ਲਿਆਉਂਦੇ ਆ, ਸਾਂਝੀਆਂ ਸਾਂਝੀਆਂ। ਕੋਚ ਦੀ ਵੀ ਮਿਹਨਤ ਆ ਫਿਰ, ਨਾਲੇ ਜਿਹੜੇ ਫਿਰ ਆਉਂਦੇ ਆ ਫਿਰ ਉਹਨਾਂ ਨੂੰ ਵੀ ਦੇਖਣਾ ਲੱਗਣਾ ਚਾਹੀਦਾ ਵੀ ਇਹ ਅਕੈਡਮੀ ਦੇ ਬੱਚਿਆਂ ਦੀ ਮਿਹਨਤ ਆ ਜੀ। ਉੱਥੇ ਪਈਆਂ ਵੀ ਸੋਹਣੀਆਂ ਲੱਗਦੀਆਂ ਨਾਲੇ ਫਿਰ ਜੀ।
ਹੁਣ ਤੁਹਾਨੂੰ ਦਿਖਾਵਾਂਗੇ, ਟਰੋਫੀਆਂ ਲੱਗੀਆਂ ਨਾ, ਫਿਰ ਸੋਹਣੀਆਂ ਲੱਗਣਗੀਆਂ।
ਹਾਂ, ਅੱਜ ਲਾ ਰਹੇ ਆ ਉੱਥੇ। ਮੈਂ ਉਹਦੇ ਤੇ ਗਿਆ ਸੀ ਨਾ ਸਫਾਈ ਕਰਨ, ਤੁਹਾਨੂੰ ਦਿਖਾਇਆ, ਸਾਰੀਆਂ ਟਰੋਫੀਆਂ ਉੱਥੇ ਲਿਫਾਫੇ 'ਚ ਪਾ ਕੇ ਰੱਖੀਆਂ ਹੋਈਆਂ ਸੀ ਜਦੋਂ ਅਕੈਡਮੀ ਚੇਂਜ ਕੀਤੀ ਸੀ ਉਦੋਂ ਦੀਆਂ। ਤੇ ਹੁਣ ਕਰ ਰਹੇ ਆ ਸੈਟਿੰਗ। ਹੁਣ ਵਿਹਲਾ ਹੋਇਆ ਸਾਡਾ ਮੁੰਡਾ, ਹੁਣ ਟਾਈਮ ਲੱਗਿਆ ਉਹਨੂੰ ਕੋਚ ਸਾਹਿਬ। ਚਲੋ ਬਾਏ ਬਾਏ, ਟਾਟਾ, ਭਾਜੋ, ਆਇਓ ਨਾ ਹੁਣ ਛੇਤੀ, ਮੈਂ ਸੌਂ ਸੂ ਲਾਂ।
ਸੋ ਜਾ।
ਨਹੀਂ, ਮੈਂ ਸੈਰ ਸੂਰ ਕਰ ਲਾਂ।
ਲਓ ਜੀ, ਐਕਟਿਵਾ ਤੇ ਰੱਖ ਲਈ, ਗਲੀ ਚੋਂ ਨਿਕਲਿਆ ਤੇ ਗਲੀ ਵਾਲਿਆਂ ਨੇ ਰੋਕ ਲਿਆ ਸਾਰਿਆਂ ਨੇ, ਗਲੀ ਵਾਲਿਆਂ ਨੇ ਰੋਕ ਲਿਆ ਸਾਰਿਆਂ ਨੇ, ਵਧਾਈਆਂ ਦਿੱਤੀਆਂ, ਕਹਿੰਦੇ ਬਹੁਤ ਸੋਹਣੀ ਐਡੀ ਵੱਡੀ ਟਰੋਫੀ ਕੱਪ, ਕਹਿੰਦੇ ਵਧੀਆ ਆਪਣਾ ਨਾਮ ਰੋਸ਼ਨ ਕਰ ਰਹੀ ਹੈ ਗੁਣਰੀਤ ਕੌਰ ਗੁੰਨੂ। ਮੇਰੇ ਕਹਿੰਦਾ ਮੈਂਡੀ ਨੂੰ ਦਿਖਾ ਕੇ ਜਾਣਾ, ਜੇ ਮੈਂਡੀ ਆਇਆ ਹੋਇਆ ਤਾਂ। ਯਾਰਾਂ ਨੂੰ ਦਿਖਾ ਚੱਲੀਏ, ਯਾਰਾਂ ਨੂੰ ਦਿਖਾ ਚੱਲੀਏ ਕੱਪ ਗੁੰਨੂ ਦਾ। ਦੇਖ ਬਾਬੇ, ਤੇਰੀ ਭਤੀਜੀ ਜਿੱਤ ਕੇ ਲੈ ਕੇ ਆਈ।
ਵਧਾਈਆਂ ਭਤੀਜੀ ਨੂੰ।
ਹਾਂ, thank you ਬਾਬੇ। ਇੱਕ ਘਰੇ ਪਈ, ਇੱਕ ਅਕੈਡਮੀ ਰੱਖਦੀ। ਲੈ ਵੀ ਜੱਗੀ, ਦੇਖ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਬਾਬੇ, thank you.
ਵਧਾਈਆਂ ਵੀ ਬਹੁਤ ਬਹੁਤ।
ਹੈ ਘੈਂਟ,
ਬਹੁਤ ਸੋਹਣਾ, ਹਾਂ, ਬਹੁਤ ਵਧੀਆ।
ਸੋਹਣਾ ਲੱਗਦਾ ਨਾ?
ਹਾਂ ਹਾਂ ਪੂਰਾ ਕਰ।
ਇੱਕ ਘਰੇ ਰੱਖਿਆ, ਇੱਕ ਹੁਣ ਅਕੈਡਮੀ ਰੱਖਾਂਗੇ। ਠੀਕ ਹੈ।
ਓਕੇ।
ਮੈਂ ਮੈਂ ਨਿਕਲਿਆ, ਗਲੀ ਵਾਲਿਆਂ ਨੇ ਰੋਕ ਲਿਆ, ਸਾਰਿਆਂ ਨੇ ਸਾਰਿਆਂ ਨੇ ਦੇਖਿਆ, ਕਹਿੰਦੇ ਬਹੁਤ ਸੋਹਣਾ ਕੱਪ ਆ, ਕਹਿੰਦੇ
ਇਹ ਬਹੁਤ
ਦੋ ਆ ਗਏ ਹੁਣ ਇਹ ਜਿਹੇ ਆਪਣੇ ਕੋਲੇ।
ਇਹ ਅਕੈਡਮੀ ਚ ਰੱਖਣਾ ਹੈ?
ਹਾਂ ਹਾਂ ਕਰਾਵਾਂਗੇ, ਹਾਂ ਅਕੈਡਮੀ 'ਚ ਰੱਖਿਆ, ਇੱਕ ਘਰੇ ਰੱਖ ਲਿਆ, ਇੱਕ ਆਹ ਸੀ।
ਆਪਾਂ ਵੀ ਕਰਾਵਾਂਗੇ ਕੰਪੀਟੀਸ਼ਨ। ਅਕੈਡਮੀ ਚ ਰੱਖਣਾ ਹੈ? ਅੱਛਾ ਅੱਛਾ, ਠੀਕ ਹੈ।
ਇਹ ਕੋਚਿਸ ਨੂੰ ਮਿਲਦਾ ਹੁੰਦਾ
ਵਧੀਆ ਵਧੀਆ ਵਧੀਆ।
ਵਿਸ਼ੇਸ਼ ਸਨਮਾਨ।
ਹੋਰ ਆਇਆ ਜਾ ਪਈਏ।
ਬਸ ਬਾਬੇ, thank you, ਕਰਦੇ ਆ ਕੰਮ, ਇਹ ਟਕਾ ਦਈਏ, ਮੈਂ ਕਿਹਾ ਅੱਜ ਵਿਹਲੇ ਆ।
ਠੀਕ ਹੈ।
ਹਾਂ ਠੀਕ ਹੈ। ਲਓ ਜੀ, ਆਹ ਦੋ ਤਾਂ ਲਾਤੀਆਂ ਸੈਲਫਾਂ, ਉਹ ਲੱਕੜ ਕਰਕੇ ਹੁੰਦਾ ਇਹ। ਆਹ ਦੋ ਲਾ ਕੇ ਹਟਿਆ ਹਜੇ, ਪਹਿਲਾਂ ਉਦੋਂ ਮੈਂ ਕੈਮਰਾ ਨਹੀਂ ਲੈ ਕੇ ਆਇਆ ਸੀਗਾ ਸ਼ੂਟ ਕਰਨ ਤੇ, ਤੇ ਹੁਣ ਪੂਰਾ ਲਾ ਕੇ ਸੈਟਅਪ ਤੁਹਾਨੂੰ ਫਿਰ ਦਿਖਾਵਾਂਗੇ। ਕੰਧਾਂ ਖਾਲੀ ਪਈਆਂ ਨਾ ਸਾਰੀਆਂ, ਫਿਰ ਤੁਹਾਨੂੰ ਦਿਖਾਉਂਦੇ ਆ। ਉਸਤਾਦ ਜੀ ਢੋਲ ਵਜਾਉਣ ਵਾਸਤੇ ਆ ਗਏ ਸਾਡੇ, ਰੌਣਕ ਮੇਲਾ ਲੱਗਿਆ।
ਹੁਣ ਲੱਗਦੀ ਹੈ ਕੋਈ ਗੱਲਬਾਤ ਹੈਗੀ ਹੈ। ਮੈਂ ਕਿਹਾ ਹੁਣ ਲੱਗਦੀ ਹੈ, ਆਫਿਸ ਤਾਂ ਹੁਣ ਬਣਿਆ ਆਪਣਾ। ਨਾਈਸ। ਟਰੋਫੀਆਂ ਇਹ ਤਾਂ ਹੋ ਗਿਆ ਸੈੱਟ ਆਪਣਾ, ਤਿਆਰ ਰਹਿ ਗਿਆ ਸੈੱਟ ਕਰਨ ਵਾਲਾ। ਤੇ ਬਾਹਰ ਇੱਧਰ ਵੀ ਸੈਟਿੰਗ ਹੋ ਗਈ ਹੁਣ ਪੂਰੀ। ਹੁਣ ਦੱਸੋ ਕਮੈਂਟ ਕਰਕੇ ਕਮੈਂਟ ਕਰਕੇ ਸੋਹਣੀ ਲੱਗਦੀ ਹੈ ਨਾ ਹੁਣ ਆਫਿਸ ਕਿਵੇਂ ਲੱਗਦਾ ਆਪਣਾ? ਕਮੈਂਟ ਕਰਕੇ ਜ਼ਰੂਰ ਦੱਸਿਓ ਆਫਿਸ ਕਿਵੇਂ ਲੱਗਿਆ ਆਪਣਾ, ਸੋਹਣਾ ਲੱਗਦਾ ਨਾ ਹੁਣ? ਹੌਲੀ ਹੌਲੀ ਹੁੰਦੀ ਹੁੰਦੀ ਹੈ ਸੈਟਿੰਗ, ਜਲਦੀ ਜਲਦੀ ਕਾਹਲੀ ਕਾਹਲੀ ਚ ਨਹੀਂ ਹੁੰਦੀ ਹੁੰਦੀ। ਤੁਹਾਨੂੰ ਪਤਾ ਹੀ ਆ ਆਪਾਂ ਕਿਵੇਂ ਅਕੈਡਮੀ ਇੱਕਦਮ ਸ਼ਿਫਟ ਕੀਤੀ ਹੈ ਇੱਧਰ। ਤੇ ਫੋਟੋ ਟੰਗਦੇ ਆਪਾਂ ਹੁਣ। ਅਬ ਲੱਗਦਾ ਹੈ ਆਫਿਸ।
Perfect for making music part of your everyday.
ਇਹਨੂੰ ਸਾਹਮਣੇ ਕੰਧ ਤੇ ਲਾ ਦਵਾਂਗੇ centre 'ਚ।
To learn about more features, check.
ਇੱਧਰ ਲਾਵਾਂਗੇ ਆਪਾਂ ਮੰਦਰ। ਲਓ ਜੀ, ਆ ਹੁਣ ਇੱਧਰਲੀ ਕੰਧ ਵਿੱਚ ਚੈੱਕ ਕਰੋ। ਇਸ ਘਰ ਪਰਿਵਾਰ ਤੇ ਹਮੇਸ਼ਾ ਮਿਹਰ ਭਰੇ ਹੱਥ ਰੱਖਿਓ ਜੀ। ਇੱਧਰ ਮੰਦਰ ਲਾਤਾ ਆਪਾਂ, ਬਣ ਗਈ ਨਾ ਗੱਲਬਾਤ ਵਧੀਆ। ਇੱਧਰ ਸੈੱਟ, ਉਹ ਭੰਗੜੇ ਵਾਲੀ ਫੋਟੋ ਬਾਹਰ ਲਾਉਨੇ ਆ, ਉਹ ਲਾਈ ਜਾਂਦਾ ਜਗਤਾਰ। ਤੇ ਇੱਧਰ ਆਪਾਂ ਆਹ ਲਾਤਾ, ਆਹ ਕੰਧ ਖਾਲੀ ਛੱਡਤੀ। ਹੁਣ ਜਿੰਨੀਆਂ ਬਾਕੀਆਂ ਪਈਆਂ ਆਪਣੇ ਕੋਲੇ ਆਉਣਗੀਆਂ ਉਹ ਲਾਵਾਂਗੇ ਇੱਥੇ। ਦੇਖੋ ਤੁਹਾਨੂੰ ਐਵੇਂ ਨਹੀਂ ਕਿਹਾ ਸੀਗਾ ਕਿ ਅਕੈਡਮੀ ਪਈਆਂ ਵਾਧੂ, ਘਰੇ ਜਗ੍ਹਾ ਹੈ ਨਹੀਂ, ਆਪਾਂ ਅਕੈਡਮੀ ਰੱਖਤੀ ਹੈ। ਹੁਣ ਆਹ ਦੇਖ ਲਓ, ਆਹ ਕੰਧ ਖਾਲੀ ਹੈ, ਹੁਣ ਇੱਥੇ ਫੋਟੋ ਲੱਗੂਗੀ। ਇਸ ਤੋਂ ਬਾਅਦ ਫੋਟੋ ਲਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਬਈ ਮਿੱਤਰੋ, ਇਹ ਵੀ ਲਾਤੀ ਆਪਾਂ ਇੱਥੇ। ਹੁਣ ਦੇਖੋ ਲਾਈਟ ਪੈ ਰਹੀ ਹੈ ਨਾ। ਹੁਣ ਆਹ ਕੰਧ ਰਹਿ ਗਈ, ਇੱਧਰਲੀ ਕਰਦੇ ਹਾਂ। ਲਓ ਬਈ ਮਿੱਤਰੋ, ਅੱਜ ਭਰ ਗਈ ਆਪਣੀ ਅਕੈਡਮੀ, ਹੁਣ ਲੱਗਦੀ ਹੈ ਅਕੈਡਮੀ। ਲੋਗੋ ਦੱਸੋ ਸੋਹਣਾ ਘੈਂਟ ਲੱਗਦਾ ਨਾ ਹੁਣ। ਉਧਰ ਫੋਟੋ ਲੱਗ ਗਈ। ਇੱਥੇ ਟੰਗਾ ਕਰਾਂਗੇ ਖੁੰਡੇ। ਲਓ ਬਈ ਮਿੱਤਰੋ, ਕਹਿੰਦੇ ਬਣ ਗਈ ਨਾ ਗੱਲਬਾਤ, ਪ੍ਰੋਪਰ ਗੱਲਬਾਤ ਬਣਾਤੀ ਬਣਾਤੀ, ਸਫਾਈ ਵੀ ਕਰਤੀ। ਤੇ ਬਸ ਚੱਲਦੇ ਘਰ ਨੂੰ, ਜਵਾਕਾਂ ਦਾ ਟਾਈਮ ਹੋਣ ਵਾਲਾ ਹੁਣ। ਲਓ ਜੀ, ਹੋਮ ਸਵੀਟ ਹੋਮ। ਗਿਆਰਾਂ ਵਜੇ ਲੱਗੇ ਸੀ ਕੰਮ ਕਰਨ ਤੇ ਹੁਣ ਫ੍ਰੀ ਹੋਏ ਆ, ਹੁਣ ਪਾਣੀ ਪੀਣ ਲੱਗੇ।
ਲਓ ਬਈ ਮਿੱਤਰੋ, ਕਹਿੰਦੇ ਜਵਾਕਾਂ ਦਾ ਟਾਈਮ ਹੋ ਗਿਆ। ਬਰਡਸ। ਮੁੰਨਾ ਖੁਸ਼ ਹੋ ਗਿਆ ਦੇਖ ਕੇ। ਮੁੰਨਾ ਚਾ, ਮੁੰਨਾ ਖੁਸ਼ ਹੋ ਗਿਆ ਦੇਖ ਕੇ ਮੈਨੂੰ। ਆਜਾ ਗੁੰਨੂ ਲੈਣ ਚੱਲੀਏ ਦੀਦੀ ਨੂੰ, ਸ਼ੈਬੂ ਨੂੰ ਲੈਣ ਚੱਲੀਏ ਸਕੂਲੋਂ। ਚੱਲੀਏ? ਨਹੀਂ ਜਾਣਾ? ਬਾਏ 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 ਕਰ।
ਇੱਕ ਨੇ ਸਬਜ਼ੀ ਨਾਲ ਖਾਣੀ, ਇੱਕ ਨਾਲ ਬਿਨਾਂ ਸਬਜ਼ੀ ਤੋਂ ਖਾਣੇ ਹੁੰਦੇ ਆ। ਕੀ ਕੀ ਬਣਾਵਾਂ ਮੈਂ ਤੁਹਾਡੇ ਵਾਸਤੇ, ਦੱਸੀ ਮੈਨੂੰ। ਖਾ ਚੱਲ ਪਹਿਲਾਂ ਰਾਈਸ ਖਾ।
ਇਹ ਕੀ ਕਹਿੰਦਾ ਹੁਣ?
ਇਹ ਕਹਿੰਦਾ ਮੈਨੂੰ ਸਬਜ਼ੀ ਨਾਲ ਦੋ, ਮੈਂ ਐਵੇਂ ਨਹੀਂ ਖਾਣੇ। ਜੇ ਸਬਜ਼ੀ ਬਣਾ ਲਈ, ਤੇਰੀ ਭੈਣ ਕਹੂਗੀ ਮੈਨੂੰ ਤਾਂ ਐਵੇਂ ਦੇ ਦਿਓ, ਮੈਂ ਤਾਂ ਸਬਜ਼ੀ ਨਹੀਂ ਖਾਣੀ।
ਰਾਜਮਾ
ਕਿੱਧਰ ਨੂੰ ਜਾਵਾਂ ਮੈਂ, ਕਿਹੜੇ ਖੂਹ ਚ ਡਿੱਗਾਂ ਜਾ ਕੇ?
ਉਹ ਮੇਰੇ ਕੋਲ ਜਾ ਕੇ ਦੇਖੋ।
ਤੇਰਾ ਕਿਹੜਾ ਖੂਹ ਆ? ਚਲੀ ਜਾਣਾ ਬਸ ਨਾਨੀ ਘਰੇ, ਦੁਖੀ ਕਰਦੇ ਆ।
ਮੈਂ ਵੀ, ਮੈਨੂੰ ਵੀ ਜਾਣਾ।
ਤੈਨੂੰ ਕਿਉਂ ਲੈ ਕੇ ਜਾਵਾਂ?
ਹੂੰ
ਤੂੰ ਥੋੜੀ ਆਖੇ ਲੱਗਦਾ ਮੇਰੇ, ਤੈਨੂੰ ਕਿਉਂ ਲੈ ਕੇ ਜਾਵਾਂ?
ਪਰ ਮੈਨੂੰ ਸਾਡਾ ਰਸਤਾ ਤਾਂ ਪਤਾ ਹੀ ਹੈ, ਮੈਂ ਆ ਜਾਊਂਗਾ ਚਾਚਾ ਸਾਈਕਲ ਬਾਕੇ।
ਚੰਗਾ, ਆ ਫੜ, ਐਨੇ ਕੀ ਆ, ਕੈਪ ਲੈ ਲਾ। ਹਾਂ,
ਲਓ ਬਈ ਮਿੱਤਰੋ, ਟਾਈਮ ਹੋ ਗਿਆ ਸਵਾ ਚਾਰ। ਕਹਿੰਦੇ ਕੱਲ੍ਹ ਨੂੰ ਸੈਬੂ ਦਾ ਬਰਥਡੇ ਹੈ।
ਪੇਪਰ ਹੈ।
ਉਹ ਕੱਲ੍ਹ ਨੂੰ, ਸੌਰੀ ਸੌਰੀ, ਕੱਲ੍ਹ ਨੂੰ ਸੈਬੂ ਦਾ ਇਮਤਿਹਾਨ ਹੈ।
ਪੇਪਰ ਕਾਹਦਾ ਪੇਪਰ ਆ?
ਇਮਤਿਹਾਨ ਹੈ ਕੱਲ੍ਹ।
ਹਿੰਦੀ ਦਾ।
ਸੈਬੂ, ਕੱਲ੍ਹ ਨੂੰ ਕਾਹਦਾ ਇਮਤਿਹਾਨ ਹੈ?
ਹੂੰ
ਇਮਤਿਹਾਨ
ਪੇਪਰਾਂ ਦੇ ਵਿੱਚ।
ਇਮਤਿਹਾਨ ਕਾਹਦਾ ਤੇਰਾ?
ਹਿੰਦੀ ਦੇ ਵਿੱਚ।
ਹਿੰਦੀ ਦੇ ਵਿੱਚ ਇਮਤਿਹਾਨ।
ਹਿੰਦੀ ਦੇ ਵਿੱਚ। ਤੈਨੂੰ ਪਤਾ ਪੇਪਰਾਂ ਨੂੰ ਪੰਜਾਬੀ ਦੇ ਵਿੱਚ ਇਮਤਿਹਾਨ ਕਹਿੰਦੇ ਆ?
ਹੈ।
ਹਾਂ, ਇੰਗਲਿਸ਼ ਗਏ ਪੇਪਰ ਆ, ਇਮਤਿਹਾਨ।
ਹਾਂ।
ਪਹਿਲਾਂ ਕਹਿੰਦੇ ਸੀ ਤੁਹਾਡਾ ਇਮਤਿਹਾਨ ਲਿਆ ਜਾਊਗਾ ਕਿ ਤੁਸੀਂ ਕਿੰਨੇ ਕੁ ਆਉਂਦੀ ਹੈ ਨੌਲੇਜ ਆ ਤੁਹਾਨੂੰ, ਕਿੰਨੇ ਕੁ ਪਾਣੀ ਚ।
ਪਾਣੀ ਚੋਂ।
ਓਕੇ।
ਕੋਟੀ ਵੀ ਪਾ ਲਾ, ਠੰਡ ਆ।
ਮੈਂ ਤਾਂ ਫਸਟ ਆਉਂਦਾ ਹੁੰਦਾ ਸੀ ਕਲਾਸ 'ਚ।
ਓ
ਹੁਣ ਸਾਰਿਆਂ ਦੇ ਗਲੇ ਖਰਾਬ ਹੋ ਗਏ ਤੁਹਾਡੇ।
ਲੱਗਦਾ ਨਹੀਂ।
ਰਿਪੋਰਟ ਕਾਰਡ ਦਿਖਾਵਾਂ ਉਹਦੇ?
ਦਿਖਾ,
ਦਿਖਾਓ।
ਦਿਖਾਉਣਾ।
ਦਿਖਾਈ ਦੇ।
ਸੰਦੂਕ 'ਚ ਰੱਖੇ ਹੋਏ ਆ।
ਓ ਕਿਹਨੇ ਕਿਹਾ?
ਮੈਂ ਰੱਖਿਆ ਸੰਦੂਕ 'ਚ, ਕਿਹਨੇ ਕਹਿਣਾ?
ਸੰਦੂਕ ਸੰਦੂਕ ਕੀ ਹੁੰਦਾ?
ਸੰਦੂਕ ਦੱਸੋ ਭਾਈ ਕਮੈਂਟ ਕਰਕੇ।
ਦਾਸ ਚ।
ਦਾਜ ਚ ਨਹੀਂ, ਲੈ ਦਾਜ ਹੁੰਦਾ ਸੰਦੂਕ।
ਕੁੰਨੂ ਨੂੰ
ਹੂੰ
ਅੱਛਾ, ਉਹ ਵਾਲਾ।
ਦੋਵੇਂ ਕੈਪਾਂ ਲੈ ਲਾ। ਹਾਂ ਚੱਲ, ਉਹ ਪਿੱਛੇ ਰਹਿਣ ਦੇ, ਪਿੱਛੇ ਰਹਿਣ ਦੇ ਉਹਨੂੰ।
ਗੁੰਦਾ ਬਣਾਓ ਮਿਨੀ Vlog.
ਐਂ ਲੱਗਦਾ ਕਿ ਕੈਪ ਲੱਗੀ ਲਈ ਹੋਈ ਆ।
ਦੋ ਦੋ ਕੰਮ ਕਰਨੇ ਪੈਂਦੇ ਆ ਹੁਣ।
ਪੂਛੜੀ ਪਿੱਛੇ, ਪੂਛੜੀ, ਪੂਛੜੀ।
ਹਾਏ,
ਆ ਤੂੰ ਨਿਕਲ ਜੂਗਾ ਤੇਰੇ ਪੂਛੜੀ ਪੂਛ।
ਨਾ ਬਈ ਮਿੱਤਰੋ, ਕਹਿੰਦੇ ਟਾਈਮ ਹੋ ਗਿਆ ਅਕੈਡਮੀ ਜਾਣ ਦਾ, ਟਾਈਮ ਹੋ ਗਿਆ। ਇੱਧਰ ਦਿਖਾ ਦਿੰਦੇ ਤੁਹਾਨੂੰ।
ਫੋਨ ਆ ਗਿਆ ਸਾਨੂੰ।
ਮੈਡਮ ਕਹਿੰਦੇ ਮੈਂ ਵੀ ਜਾਣਾ, ਮੈਂ ਕਿਹਾ ਚਲੋ ਫਿਰ।
ਮੈਂ ਮੈਨੂੰ ਮੈਨੂੰ ਆਰਡਰ ਆਇਆ ਕਿ ਤੁਸੀਂ ਵੀ ਆਓ, ਤੁਸੀਂ ਕਿਉਂ ਨਹੀਂ ਆਉਂਦੇ?
ਅੱਛਾ ਜੀ, ਹੂੰ, ਅਕੈਡਮੀ ਦੇਖ ਕੇ ਜਾਓ।
ਮੇਰੀ ਭੈਣ ਦਾ ਫੋਨ ਆਇਆ।
ਹਾਂ, ਅਕੈਡਮੀ ਸੋਹਣੀ ਬਣਾਈ ਅੱਜ, ਸਾਨੂੰ ਪਤਾ ਲੱਗ ਜੂਗਾ ਮੈਂ ਮਿਹਨਤ ਕਿੰਨੀ ਕੀਤੀ ਅਸੀਂ, ਹਨਾ ਬਾਈ ਗਏ ਪਤਾ ਲੱਗੂਗਾ ਕੀ ਕੀ ਕੀਤਾ।
ਕਿਹੜੇ ਕਿਹੜੇ
ਦੇਖੋ ਜਾ ਕੇ ਅਕੈਡਮੀ 'ਚ ਮੈਂ ਤੇ ਜਗਤਾਰ ਨੇ
ਕਿਹੜੇ ਕਿਹੜੇ ਕੀ
ਅਕੈਡਮੀ ਸੋਹਣੀ ਬਣਾਤੀ ਨਾ ਬਈ। ਗੱਡੀ ਕਰਤੀ ਸਟਾਰਟ, ਗੱਡੀ ਤੇ ਚੱਲਦੇ ਆ।
ਆਪਦੀਆਂ ਚੱਪਲਾਂ ਪਾਪਾ ਕਿੱਧਰ ਨੂੰ ਲੈ ਗਿਆ?
ਠੰਡ ਬਹੁਤ ਹੋਈ ਬਈ, ਠੰਡੀ ਹੋਈ ਬਈ, ਠੰਡ ਠੰਡ ਠੰਡੀ ਠੰਡੀ ਠੰਡ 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 ਠੰਡੀ ਹੋਈ ਪਈ ਐ।
ਆਪਦੀਆਂ ਚੱਪਲਾਂ ਲੈ ਕੇ ਅੰਦਰ ਰੱਖ।
ਅੰਦਰ ਬਾਹਰ ਹੈ ਉੱਥੇ ਨਾ ਕਿਉਂ?
ਹਾਂ, ਫਿਰ ਉੱਥੇ ਲੈ ਕੇ ਰੱਖ, ਘਾਹ ਤੇ ਪਈਆਂ ਗੀਆਂ। ਲੈ ਜਾ ਕੇ, ਚੱਕ ਕੇ ਲੈ ਜਾ ਕੋਈ।
ਹਾਂਜੀ,
ਲੋ ਵੀ ਮਿੱਤਰੋ, ਚਲਿਏ ਫਿਰ ਅਕੈਡਮੀ
ਇੱਧਰ ਕੀ ਹੈ ਕੁਛ?
ਚਲਿਏ ਫਿਰ। ਲਓ ਜੀ, ਘਰ ਨੂੰ ਰਵਾਨਗੀ, ਵਾਪਸੀ ਘਰ ਨੂੰ।
ਇੱਥੇ ਇੱਥੇ ਧਿਆਨ ਨਾਲ, ਇੱਥੇ ਧਿਆਨ ਨਾਲ, ਇੱਥੇ ਧਿਆਨ ਨਾਲ ਪੈਰ।
ਤਾਰਾਂ ਕੇਬਲ ਵਾਲੀ ਤਾਰਾਂ ਨੰਗੀਆਂ। ਹੈਲੋ ਬੇਟਾ, how are you?
Hello, fine fine, how are
ਆਹ ਡਾਇਲੌਗ ਤਾਂ ਮਾਰ ਫਿਰ। ਉਹ ਸੋਨ ਕਿਹੜਾ ਸੀਗਾ ਉਹ ਜਿਹੜਾ ਗੱਡੀ 'ਚ ਮਾਰਦਾ ਹੁੰਦਾ ਸੀ?
ਕਿਹੜਾ?
ਸੋ ਕਿਹੜਾ ਸੀ ਐਲੀਗੈਂਟ ਵਾਲਾ?
Oh, so beautiful, so elegant, just looking like a wow, just looking like a wow.
ਇੱਧਰ ਆ
ਲਓ ਜੀ, ਅਕੈਡਮੀ ਤੋਂ ਆ ਕੇ ਦੁਬਾਰਾ ਪੜ੍ਹਨਾ ਸਟਾਰਟ ਕਰਤਾ ਸੀ। ਅੱਜ ਸੈਬੂ ਦੇ ਪੇਪਰ ਦੀ ਚੱਲ ਰਹੀ ਹੈ ਤਿਆਰੀ ਜੋਰਾਂ ਸ਼ੋਰਾਂ ਨਾਲ। ਮੰਮੀ ਆ ਕੇ ਇੱਥੇ ਪੈ ਗਏ ਸੀ, ਭੁੱਖ ਲੱਗੀ ਆ, ਕਹਿੰਦੇ ਬਣਾ ਲਓ ਰੋਟੀ ਹੁਣ। ਹਜੇ ਤਾਂ ਸਬਜ਼ੀ ਵੀ ਨਹੀਂ ਬਣਾਈ, ਅੱਜ ਲੇਟ ਹੋ ਗਈ ਸੀ ਸਾਡੀ ਰੋਟੀ ਸੈਬੂ ਦੇ ਪੇਪਰ ਕਰਕੇ।
ਇੱਧਰ ਮਾਂ ਆਪਦੇ ਪੁੱਤ ਨੂੰ ਮਨਾਈ ਜਾਂਦੀ ਹੈ।
ਦੱਸ ਦੇ ਆਈ ਤਾਂ ਦੱਸ
ਕਿਹੜੀ ਗੱਲੋਂ ਮਨਾ ਰਹੀ ਹੈ, ਦੱਸਾਂ ਮੈਂ? ਆਪਦੇ ਪੁੱਤ ਨੂੰ ਮਨਾਈ ਜਾਂਦੀ ਹੈ।
ਮੈਂ ਮੈਂ ਨਾ ਹੁਣੇ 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 ਤੇ ਬਣਾ ਤੇਰਾ ਕੁੱਕਰ ਚ ਤੇ ਸੁਬਾਹ ਪੱਕਾ ਬਣਾ ਦੂੰਗਾ।
ਆਦੇ ਮੁੰਡੇ ਨੂੰ ਕਿਉਂ ਮਨਾਈ ਜਾਂਦੀ ਹੈ?
ਉਹ ਪੁੱਤ ਬਣਾ ਕੇ ਭਿਉਂ ਕੇ ਰੱਖਣੀ ਪੈਂਦੀ ਆ।
ਮੁੰਡਾ ਕਹਿੰਦਾ ਮੈਂ ਰਾਜਮਾ ਹੀ ਖਾਣੇ ਆ। ਟਾਈਮ ਦੇਖੋ ਕਿੰਨੇ ਵੱਜ ਗਏ। ਕਹਿੰਦਾ ਮੰਮਾ ਮੈਂ ਰਾਜਮਾ ਹੀ ਖਾਣੇ, ਰਾਜਮਾ ਹੀ ਖਾਣੇ, ਹੋਰ ਕੁਛ ਨਹੀਂ ਖਾਊਂਗਾ ਮੈਂ, ਕੱਲੇ ਰਾਜਮਾ ਹੀ ਖਾਊਂਗਾ ਮੰਮਾ।
ਨਹੀਂ ਗੱਲ ਤਾਂ ਮੰਨ।
ਸੁਬਾਹ ਦਾ ਕਹਿ ਕੇ ਗਿਆ ਸੀਗਾ ਮੁੰਡਾ, ਸੁਬਾਹ ਦਾ ਨਹੀਂ, ਕੱਲ੍ਹ ਰਾਤ ਦਾ ਕਿਹਾ ਹੋਇਆ ਮੁੰਡੇ ਨੇ।
ਸੁਬਾਹ ਪੱਕਾ ਪ੍ਰੋਮਿਸ, ਪੱਕਾ ਪ੍ਰੋਮਿਸ ਮੰਨੂਗਾ ਸੁਬਾਹ ਪੱਕਾ, ਲਾਸਟ ਵਾਰਨਿੰਗ।
ਸਾਡੇ ਮੁੰਡੇ ਨੇ ਕੱਲ੍ਹ ਰਾਤ ਨੂੰ ਕਿਹਾ ਸੀਗਾ ਮੰਮਾ ਮੈਨੂੰ ਰਾਜਮਾ ਬਣਾ ਦਿਓ, ਪਰ ਮੰਮਾ ਦਾ ਭੁੱਲ ਗਈ, ਮੰਮਾ ਦੇ ਦਿਮਾਗ 'ਚੋਂ ਸਕਿਪ ਹੋ ਗਿਆ।
ਹੁਣੇ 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 ਹੁਣੇ।
ਸੁਬਾਹ
ਹੁਣ ਮੁੰਡਾ ਕਹਿੰਦਾ ਮੈਨੂੰ ਰਾਜਮਾ ਬਣਾ ਕੇ ਦਿਓ।
ਸੁਬਾਹ ਇਹਨੂੰ ਕਹ ਸੁਬਾਹ ਖਾ ਲਓ, ਸੁਬਾਹ ਬਣਾ ਦੂੰਗਾ।
ਹੁਣ ਮੰਮਾ ਇਹਨੂੰ ਭਾਈ ਸੁਬਾ ਕਹੋ ਤੁਸੀਂ ਕਮੈਂਟ ਕਰਕੇ ਕਿ ਚੱਲ ਸੁਬਾ ਖਾ ਲਈ, ਮੰਮਾ ਸਾਰਾ ਦਿਨ ਕੰਮ ਕਰਦੀ ਹੈ ਵਿਚਾਰੀ।
ਉਹ ਕਿਹਾ ਕਹਿੰਦਾ ਮੰਮਾ ਦੀ ਗੱਲ ਨਹੀਂ ਮੰਨਦਾ ਸਭ। ਸੁਬਾਹ ਪੱਕਾ
ਕਾਸ਼ ਮੰਮਾ ਮੇਰੀ ਗੱਲ ਨਹੀਂ ਮੰਨਦੀ, ਫਿਰ ਮੈਂ ਕਿਉਂ ਮੰਨਾਂ ਗਾਇਸ?
ਆ ਕੀ ਕਹਿੰਦਾ ਤੁਹਾਨੂੰ ਪਤਾ? ਕਹਿੰਦਾ ਗਾਇਸ ਮੰਮਾ ਮੇਰੀ ਗੱਲ ਨਹੀਂ ਮੰਨਦੀ, ਤੁਹਾਡੀ ਕਿਉਂ ਮੰਨਾਂ ਕਹਿੰਦਾ।
ਨਹੀਂ, ਮੰਮਾ ਮੇਰੀ ਗੱਲ ਨਹੀਂ ਮੰਨਦੀ, ਫਿਰ ਮੈਂ ਮੰਮਾ ਦੀ ਕਿਉਂ ਮੰਨਾਂ?
ਅੱਛਾ, ਮੰਮਾ ਮੇਰੀ ਨਹੀਂ ਮੰਨਦੀ, ਕਹਿੰਦਾ ਫਿਰ ਮੈਂ ਮੰਮਾ ਦੀ ਕਿਉਂ ਮੰਨਾਂ।
ਇੱਕ ਵਾਰੀ ਮੰਨ ਲੈ ਫਿਰ ਅੱਜ ਦਾ ਦਿਨ।
ਮਿੰਨਤਾਂ ਕਰਨੀਆਂ ਪੈ ਰਹੀਆਂ ਮਾਂ ਨੂੰ।
ਹੂੰ ਅੱਜ ਦਾ ਦਿਨ ਕਰ ਲੈ।
ਮਾਂ ਨੇ ਕੀਤੀਆਂ ਪੁੱਤ ਦੀਆਂ ਮਿੰਨਤਾਂ।
ਕਿ ਪੁੱਤ ਮੈਂ ਕੱਲ੍ਹ ਨੂੰ ਬਣਾ ਦੂੰਗੀ, ਅੱਜ ਰਹਿਣ ਦੇ।
ਲਾ ਪੱਕਾ ਹੁਣੇ ਹੁਣੇ ਭਿਉਂ ਕੇ ਰੱਖ ਦਿੰਦਾ ਮੈਂ।
ਅੱਜ ਤੈਨੂੰ ਐਗ ਦੀ ਭੁਰਜੀ ਖਵਾ ਦਈਏ। ਵਾਓ,
ਮੈਂ ਅੱਜ ਖੁਸ਼ੀ ਨਹੀਂ ਖਾਣੀ।
ਆਮਲੇਟ ਬਣਾ ਲੈਣਾ, ਸੌਸ ਨਾ ਖਾ ਲਈ।
ਚੱਲ ਠੀਕ ਹੈ, ਵਰਤ ਰੱਖ ਲੈ ਪੁੱਤ, ਠੀਕ ਹੈ, ਵਰਤ ਰੱਖ ਲੈ, ਜਾ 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 ਸੋ ਜਾ।
ਮੈਂ ਖਾਣਾ
ਆਏ ਆਏ ਆਏ।
ਚਾ ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ ਮੇਰਾ ਮੁੰਡਾ, ਮੰਨ ਗਿਆ, ਮੰਨ ਗਿਆ, ਮੰਨ ਗਿਆ,
ਲਓ ਬਈ ਮਿੱਤਰੋ, ਮੰਨ ਗਿਆ। ਦੋ ਮਿੰਟ ਲੱਗੇ ਪੂਰੇ ਮਨਾਉਣ ਤੇ, ਉਹਨੇ
ਮੰਨ ਗਿਆ। ਫਾਈਨਲੀ ਕਹਿੰਦਾ ਆਮਲੇਟ ਖਾ ਲੂੰਗਾ ਮੰਮਾ।
ਉਹਨੇ ਚਿਰ ਦੀ ਵੀਡੀਓ ਬਣ ਗਈ ਨਾਲੇ।
ਮੰਮੀ, ਚਾਵਲ ਬਣਾਓ, ਚਾਵਲ ਬਣਾਓ। ਤੇਰਾ ਬਿੱਟੂ, ਚਾਵਲ ਬਣਾ।
ਪੈਨਸਲਾਂ ਨਾਲ ਨਿਕਲ ਜਾਂਦੇ ਤੇਰੀਆਂ।
ਚਾਵਲ ਬਣਾਓ, ਚਾਵਲ ਬਣਾਓ।
ਸੁਬਹ ਖਵਾਏ ਆ ਨਾ, ਚੱਲ ਕੰਮ ਕਰ।
ਹੁਣ ਧੀ ਨੂੰ ਬਣਾ ਲਾ।
ਸੁਬਹ ਖਵਾਏ ਸੀ ਨਾ, ਦੁਪਹਿਰੇ ਵੀ ਉਹੀ ਚੀਜ਼। ਕੱਲ ਉਹਨੇ ਤੂੰ ਕਹਿੰਦਾ ਰਾਤ ਫਿਰ ਰਾਜਮਾ ਨਾਲ, ਕੱਲ ਫੇਰ ਚਾਵਲ, ਸਾਰਾ ਦਿਨ ਚਾਵਲ ਹੀ ਚਾਵਲ।
ਚਾਵਲ ਹੀ ਚਾਵਲ। ਫੇਰ ਕੀ ਹੋ ਗਿਆ? ਮੈਨੂੰ ਤਾਂ ਲਿਖਵਾ ਸਾਨੂੰ ਬਿਨਾਂ ਉਸ ਤੋਂ ਮੰਮੀ ਬਿਨਾਂ ਬਸ
ਹੁਣ ਤੁਹਾਡਾ ਕੀ ਰੌਲਾ ਪੈ ਗਿਆ ਜੀ ਭਾਈ? ਹੁਣ ਤੁਹਾਡਾ ਕੀ ਰੌਲਾ ਪੈ ਗਿਆ? ਹੁਣ ਕੀ ਬਣਾ ਕੇ ਦਿੰਦੇ ਹੋ?
ਆਮਲੇਟ
ਨਾਲ ਇੱਕ ਰੋਟੀ ਮੈਂ ਨਾ ਉਹ ਖਾਊਂਗੀ।
ਕਾਹਦੇ ਨਾਲ ਖਾਣੀ? ਅੰਬ ਦੇ ਅਚਾਰ ਨਾਲ ਖਾ ਲਈ।
ਅੰਬ ਦੇ ਅਚਾਰ ਨਾਲ। ਪਾਪਾ, ਇਹ ਤਾਂ ਕਿੱਲਾ ਪਈਆਂ
ਇਹਨੇ ਕੀ ਖਾਣਾ ਗੁੰਨੀ ਨੇ?
ਇਹ ਅੰਬ ਦੇ ਅਚਾਰ ਨਾਲ ਰੋਟੀ ਖਾਣੀ ਹੈ।
ਅੰਬ ਦਾ ਅਚਾਰ।
ਸਾਹਿਬ ਵਾਸਤੇ ਬਣ ਰਿਹਾ ਸਪੈਸ਼ਲ। ਨਾ ਬਈ ਮਿੱਤਰੋ, ਭੁਰਜੀ ਕਰਤੀ ਰੈਡੀ, ਆਪਾਂ ਘੈਂਟ ਬਣਾਤੀ।
ਥੋੜਾ ਰਹਿੰਦੀ ਹੈ
ਹਾਂ, ਥੋੜਾ ਜਿਹਾ ਰਹਿੰਦਾ ਅਜੇ, ਥੋੜਾ ਜਿਹਾ ਰਹਿੰਦਾ ਅਜੇ। ਇਸਕੀ ਕਮੀ ਥੀ, ਇਸਕੀ ਕਮੀ ਥੀ। ਸਾਬੂ ਦੇ ਰਾਜਮਾ
ਕਰਤੇ ਯੈਸ
ਪਿਓ ਤੇ ਕਿੱਥੇ ਹੈ? ਮਾਈਕ੍ਰੋਵੇਵ ਤਾਂ ਹੈ ਨਹੀਂ। ਅੱਛਾ, ਆਓ ਤੁਸੀਂ ਬਾਹਰ ਐਡਾ ਵੱਡਾ ਰੱਖਿਆ ਇਹਦਾ। ਕਿੱਥੇ ਇਹਦੀ ਸੀਟ ਹੈ ਨਹੀਂ,
ਹੈਗੀ ਤਾਂ ਹੈ, ਟੁੱਟ ਗਈ ਇਹ।
ਐਂ ਟੁੱਟਿਆ ਹੈਗਾ ਤਾਂ। ਓਕੇ। ਲਓ ਜੀ, ਸਾਬੂ ਕਹਿੰਦਾ ਪਾਪਾ ਜੀ ਮੈਂ ਗੱਲ ਦੱਸਣੀ ਹੈ। ਦੱਸੋ ਚੱਪ,
ਪਾਪਾ ਜੀ, ਆਸਮਾਨ 'ਚ ਕੀ ਹੁੰਦਾ?
ਉਰੇ ਨੇੜੇ ਆ ਫਿਰ।
ਆਸਮਾਨ 'ਚ ਕੀ? ਨਹੀਂ ਆਈ।
ਆ ਬੰਦ ਕਰੋ ਚਿਮਣੀ ਜਾਣ, ਫਿਰ ਨੇੜੇ ਆ ਕੇ ਦੱਸੂਗਾ, ਪੁੱਛੂਗਾ।
ਆਸਮਾਨ 'ਚ ਆਸਮਾਨ 'ਚ ਕੀ ਹੁੰਦਾ?
ਆਸਮਾਨ 'ਚ ਕੀ ਹੁੰਦਾ ਸਾਬੂ?
ਤੁਸੀਂ ਦੱਸੋ।
ਆਸਮਾਨ 'ਚ ਹੁੰਦਾ ਕਲਾਊਡਸ, ਬੱਦਲ ਬਾਬਾ ਜੀ, ਬਰਡਸ, ਇਹੀ ਹੁੰਦਾ ਆਸਮਾਨ 'ਚ, ਹੋਰ ਕੀ ਹੁੰਦਾ?
ਗਲਤ ਹੈ।
ਕੀ ਹੁੰਦਾ? ਉੱਚੀ ਦੱਸੀ,
ਠੀਕ ਹੈ।
ਕੀ ਹੁੰਦਾ ਆਸਮਾਨ 'ਚ? ਸਾਬੂ ਦੱਸੂਗਾ ਹੁਣ। ਦੱਸੋ ਭਾਈ ਜਲਦੀ, ਅਸੀਂ ਤਾਂ ਵੇਟ ਕਰੀ ਜਾਂਦੇ ਹਾਂ, ਤੂੰ ਹੁਣ ਬੋਲੇਗਾ? ਤੂੰ ਤਾਂ ਬੋਲਦਾ ਹੀ ਨਹੀਂ ਅਜੇ,
ਯਾਰ, ਪੇਜ ਨਹੀਂ ਮਿਲਦਾ।
ਤੂੰ ਤਾਂ ਬੋਲਦਾ ਹੀ ਨਹੀਂ, ਸਾਰੇ ਵੇਟ ਕਰੀ ਜਾਂਦੇ ਆ।
ਜਦੋਂ ਰੇਨ ਆਉਂਦੀ ਹੈ, ਸਾਰਾ ਪਾਣੀ ਰਿਵਰ ਬਣ ਜਾਂਦਾ ਹੈ, ਇਕੱਠਾ ਹੋ ਜਾਂਦਾ ਹੈ।
ਹੂੰ
ਸਨ ਵੀ ਨਿਕਲ ਜਾਂਦਾ ਥੋੜਾ ਥੋੜਾ।
ਹੂੰ
ਸਨ ਗਰਮ ਕਰਦਾ ਰਹਿੰਦਾ ਹੈ ਪਾ ਰਿਵਰ ਨੂੰ।
ਹੂੰ
ਹੋਰ ਰਿਵਰ ਦਾ ਪਾਣੀ ਹੋਟ ਹੋ ਜਾਂਦਾ ਹੈ, ਉਹ ਉੱਪਰ ਉੱਡਣ ਲੱਗ ਜਾਂਦਾ ਨਾ, ਜਿਵੇਂ ਚਾਹ ਉੱਡਣ ਲੱਗ ਜਾਂਦੀ ਹੈ, ਫਿਰ ਉਹ ਫਿਰ ਉਹ ਕਲਾਊਡਸ ਬਣ ਜਾਂਦੇ ਆ।
ਰਿਵਰ ਦਾ ਪਾਣੀ ਸਨ ਲੈ ਲੈਂਦਾ ਹੈ ਨਾ। ਹਾਂ, ਉਹਨੂੰ ਬੱਦਲ ਕਹਿੰਦੇ ਆ।
ਆਪ ਨੂੰ ਵੀ ਪਤਾ ਹੋਵੇ।
ਰਾਈਟ ਸੈਬੂ।
ਕਲਾਊਡਸ ਬਣ ਜਾਂਦੇ ਆ।
ਉਹ- ਉਹ ਜਿਹੜਾ ਪਾ- ਜਿਹੜਾ ਪਾਣੀ ਹੁੰਦਾ ਨਾ, ਉਹ ਸਨ ਉੱਪਰ ਖਿੱਚ ਲੈਂਦਾ, ਫਿਰ ਉਹ ਕਲਾਊਡਸ ਬਣ ਜਾਂਦੇ ਆ।
ਭਾਫ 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 ਹੁੰਦੀ ਹੈ ਜਿਹੜੀ ਚਾਹ 'ਚ ਵੀ ਨਿਕਲਦੀ ਹੈ, ਜਦੋਂ ਪਾਣੀ ਗਰਮ ਹੋ ਜਾਂਦਾ ਉਦੋਂ ਵੀ ਭਾਫ ਨਿਕਲਦੀ ਹੈ।
ਹਾਂ,
ਤੁਸੀਂ ਦੇਖਦੇ ਹੋ ਜਦੋਂ ਸਨ ਆਊਗਾ ਨਾ, ਉਦੋਂ ਤੁਸੀਂ ਉਹਦੇ ਕੋਲੇ ਬੈਠੇ ਰਹੇ ਹੋ, ਭਾਫ ਫਿਰ ਉੱਡੂ ਦੇਖ ਉੱਡਣ ਨੂੰ ਦੇਖੋਗੇ ਤੁਸੀਂ। ਮੇਰਾ ਮੇਰਾ ਆਨਸਰ ਸਹੀ ਹੋਏ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
<laughs> ਸਹੀ ਬਾਤ ਹੈ।
ਹਾਂ, ਸਹੀ ਬਹੁਤ
ਲਓ ਬਈ ਮਿੱਤਰੋ, ਗੁੰਨੂ ਪਹਿਲਾਂ ਖਾ ਕੇ ਜਿਹੜੀ ਆਮਲੇਟ, ਹੁਣ ਛਕਣ ਲੱਗੀ ਹੈ ਰੋਟੀ, ਉਹ ਵੀ ਅੰਬ ਦੇ ਮਿਰਚ ਨਾਲ। ਹਾਂਜੀ, ਦੱਸੋ ਕੀ ਆਊਗਾ?
ਹੋ ਗਈ ਨਾ ਬੇਇੱਜ਼ਤੀ ਤੁਹਾਡੀ?
ਮੇਰੀ ਤਾਂ ਬੇਇੱਜ਼ਤੀ ਹੁੰਦੀ ਰਹਿੰਦੀ ਹੈ ਪੁੱਤ।
ਮੇਰੀ ਵੀ ਹੋਈ ਕਰਤੀ।
ਕੋਈ ਗੱਲ ਨਹੀਂ, ਫਿਰ ਕੀ ਹੈ।
ਗਾਇਸ, ਸਕੂਲ ਦੇ ਵੀ ਬੇਇੱਜ਼ਤੀ।
ਹੁਣ ਆਪਣੀ ਆ ਗਈ ਵਾਰੀ। ਵਾਹ, ਕੀ ਬਾਤ ਹੈ ਮੈਡਮ, ਬੜਾ ਸੋਹਣਾ ਸਜਾਇਆ ਓਏ।
ਗਾਇਸ guys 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 guys, ਜਿਹੜਾ ਫਸਟ ਚ ਲੈਸਨ ਆਇਆ ਸੀ ਨਾ,
ਹੂੰ, thank you. ਘਿਓ ਪਾਤਾ ਵਿੱਚ, ਅਚਾਰ ਦੇਤਾ। ਹਾਂਜੀ, ਸਭ ਭੱਜ ਗਿਆ।
ਆ ਦੇਖੋ ਭਾਫ ਉੱਡਣ ਲੱਗ ਗਈ ਨਾ ਗਾਇਸ, ਉੱਡਣ ਲੱਗ ਗਈ ਨਾ ਭਾਫ।
ਹਾਂ, ਭਾਪ ਉੱਡਣ ਲੱਗ ਗਈ।
ਗਾਇਸ ਗਾਇਸ,
ਇਹ 'ਚ ਕੀ ਹੈ ਗਾਇਸ?
ਰਾਜਮਾ।
ਰੋਟੀ ਖਾ ਲਾ ਫਿਰ, ਰੋਟੀ ਆ ਜਾਂ
ਚਲੋ
ਸਾਹਿਬ ਪਾਪਾ ਨਾਲ ਖਾ ਲਾ।
ਵਾਓ, ਬਹੁਤ ਸੋਹਣੀ, ਬਹੁਤ ਘੈਂਟ ਬਣੀ ਹੈ ਦੇਖਣ ਚ
ਗਾਇਸ, ਔਲਿਆਂ ਦਾ ਚਾਰ। ਮਾਸੀ ਜੀ, ਮਾਸੀ ਜੀ, ਬਿਜੋ ਮਾਸੀ, ਔਲਿਆਂ ਦਾ ਔਲਿਆਂ ਦਾ ਚਾਰ ਬਹੁਤ ਸਵਾਦ ਹੈ।
ਭੁਰਜੀ।
ਹੋਰ ਮਿਰਚਾਂ ਦਾ ਚਾਰ।
ਹਾਂ, ਸਾਰੇ ਖਾਂਦੇ ਹਾਂ ਅਸੀਂ।
ਹੋਰ
ਸੈਬੂ ਬੁੱਤੂ, ਉਹ ਲਾਈਟ ਚਲਾ ਦੋ, ਹਨੇਰਾ ਇੱਥੇ। Thank you madam.
Guys,
Sabu ਕਹਿੰਦਾ ਮੈਂ ਰੋਟੀ ਰੱਖ ਕੇ ਆਉਣੀ ਆ ਕਾਊ ਵਾਸਤੇ।
ਰੇਸ ਦੇਖਿਓ ਮੇਰੀ ਤੇ ਆਉਂਦੀ
ਆਹਾਹਾ, ਠੰਡ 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 ਠੰਡ। ਚੱਕੋ ਚੱਕੋ ਚੱਕੋ, ਉੱਤੇ ਰੱਖ ਕੇ ਆਓ। ਕੋਈ ਨਾ, ਚੱਕੀ ਜਾਓ, ਚੱਕ ਦੋ, ਚੱਕ ਦੋ ਬੇਟਾ।
ਅੱਜ ਹੀ ਤਾਂ ਰੱਖਦੇ ਆ।
ਨਹੀਂ, ਇੱਥੇ ਕੌਣ ਰੱਖਦਾ ਹੁੰਦਾ? ਤੈਨੂੰ ਪਤਾ ਤਾਂ ਆਪਾਂ ਕਿੱਥੇ ਰੱਖਦੇ ਹੁੰਦੇ ਆ। ਇਹ ਤਾਂ ਗੰਦੇ ਬੱਚੇ ਆ ਜਿਹੜੇ ਰੱਖਦੇ ਆ। ਆਪਾਂ ਉੱਥੇ ਰੱਖਦੇ ਹੁੰਦੇ ਆ ਨਾ, ਉੱਥੇ ਰੱਖੋ। ਉੱਥੇ ਕਾਊ ਖਾ ਜਾਂਦੀ ਹੁੰਦੀ ਹੈ। ਹਾਂ, ਇੱਥੇ ਕਾਊ ਖਾ ਲੂਗੀ। ਖੜ ਜਾ ਤੇਰੀ, ਖੜ ਜਾ, ਖੜ ਜਾ, ਖੜ ਜਾ।
ਪਰਨਾ ਫੜੋ ਕਿੱਧਰ?
ਹਾਂ, ਲੈ ਲਾ। ਲਓ ਬਈ ਮਿੱਤਰੋ, ਕਹਿੰਦੇ ਗੁੱਡ ਨਾਈਟ ਕਰ ਦਈਏ, ਬਾਏ ਬਾਏ ਕਰ ਦਈਏ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਸਾਰਿਆਂ ਨੂੰ ਨਵੇਂ vlog 'ਚ। Bye bye, good night, tata.
ਦਾਦੀ।
ਸਾਰੀ ਮੈਡਮ ਐਂਡ ਤੇ ਰੋਟੀਆਂ ਖਾਂਦੀ ਆ ਸਾਨੂੰ ਸਾਰਿਆਂ ਨੂੰ ਖਵਾ ਕੇ। ਹੂੰ
ਗਾਇਸ, ਹੁਣ ਆਪਾਂ ਇੱਕ ਤੁਹਾਡੇ ਵਾਸਤੇ ਸਰਪ੍ਰਾਈਜ਼ ਸਰਪ੍ਰਾਈਜ਼ ਹੈ। ਕੱਲ ਤੁਹਾਨੂੰ ਸਵੇਰ ਛੇ ਸੱਤ ਵਜੇ ਤੁਹਾਨੂੰ ਇੱਕ ਛੋਟਾ ਜਿਹਾ vlog ਆਇਆ ਕਰੂਗਾ, ਹੈ ਨਾ?
ਬਾਏ ਕਰ ਦੋ।
ਬਾਏ ਸਾਰਿਆਂ ਨੂੰ। ਅੱਜ ਦਾ vlog ਆਪਾਂ ਇੱਥੇ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ vlog। ਗਾਇਸ, ਆ ਦੇਖੋ, ਡਰਾਇੰਗ ਮੈਂ ਸੋਹਣੀ ਬਣਾਈ ਹੈ ਚ ਗੰਦੀ? ਵਧੀਆ ਬਣੀ ਹੈ ਚ ਗੰਦੀ? ਕਲਰਸ ਨਾਲ ਬਣਾਇਆ।
ਦੀਦੀ ਖਾ ਲਓ।
ਸ਼ੇਅਰ ਕਰਕੇ ਦੱਸਿਓ, ਸੌਰੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਗਾਇਸ ਜਿਹੜਾ ਨੇਹਾ ਗਾਇਸ, ਜਿਹੜੇ ਨੇਹਾ ਬੁਆ ਕਲਰਸ ਲੈ ਕੇ ਆਏ ਸੀ ਉਹ ਬਾਰੇ ਸੋਹਣੇ ਐ, ਇਸ ਕੇ ਨਹੀਂ ਕੀਤੇ ਨੇ ਐਨੇ ਕੁਛ ਨਹੀਂ ਹੋਣਾ।
thank you so ਮਚ ਬੁਆ, ਤੁਸੀਂ ਸਾਡੇ ਵਾਸਤੇ ਕਲਰ ਲੈ ਕੇ ਆਏ ਤੇ ਬਹੁਤ ਹੀ ਸੋਹਣੇ ਨੇ, ਬਹੁਤ ਹੀ ਸੋਹਣੇ ਚੱਲਦੇ ਨੇ, ਕਿੰਨਾ ਵਧੀਆ।
ਆਲਾ ਆਲੂ ਤੂੰ ਕਹਿੰਦੀ ਸੀ ਨਾ ਆਲਾ ਗੁਰੂ ਮੈਂ ਆਲੂ ਆਏ ਗੁਰੂ ਆਲਾ ਆ ਦੇਖ, ਮੈਂ ਟਾਈਗਰ ਵੀ ਬਣਾ ਸਕਦਾ।
ਕੈਨੇਡਾ ਵਾਲੇ ਕਲਰ। ਮੇਰੀ ਜਗ੍ਹਾ।
ਜਿਹੜਾ ਕਲਰ ਹੈ, ਇਹ ਬਹੁਤ ਹੀ ਸੋਹਣਾ ਕਲਰ ਹੈ।